ਚੰਡ ਕੁਵੰਡ ਤੇ ਬਾਣ ਛੁਟੇ, ਇਕ ਤੇ ਦਸ ਸੌ ਤੇ ਸਹੰਸ ਤਹਿ ਬਾਡੇ। ਚੰਡੀ ਦੀ ਕਮਾਨ ਤੋਂ ਛੁੱਟੇ ਤੀਰ ਇੱਕ ਤੋਂ ਦਸ ਅਤੇ ਸੌ ਤੋਂ ਹਜ਼ਾਰ ਦੀ ਗਿਣਤੀ ਵਿੱਚ ਵਧੀ ਜਾ ਰਹੇ ਸਨ। ਲੜਕ ਹੋਏ ਕਰ ਜਾਏ ਲੱਗੇ, ਤਨ ਦੈਤਨ ਮਾਝ ਰਹੇ ਗੱਡ ਗਾਡੇ। ਅਤੇ ਫਿਰ ਲੱਖਾਂ ਹੋ ਕੇ ਦੈਤਾਂ ਦੇ ਤਨ ਵਿੱਚ ਵੱਜਦੇ ਸਨ ਅਤੇ ਪੱਕੇ ਤੌਰ ਤੇ ਉੱਥੇ ਗੱਡੇ ਜਾਂਦੇ ਸਨ। ਕੋ ਕਵ ਤਾਹੇ ਸਰਾਹ ਕਰੈ, ਆਤੀਸੈ ਉਪਮਾ ਜੋ ਭਈ ਬਿਨ ਕਾਢੇ। ਕਿਹੜਾ ਕਵੀ ਉਹਨਾਂ ਦੀ ਸਿਫਤ ਕਰ ਸਕਦਾ ਹੈ? ਉਹਨਾਂ ਨੂੰ ਬਿਨਾਂ ਕੱਢਿਆਂ ਦੀ ਸਥਿਤੀ ਦੀ ਵੱਡੀ ਉਪਮਾ ਇਉਂ ਬਣਦੀ ਹੈ। ਫਾਗੁਨ ਪੌਣ ਕੇ ਗੌਨ ਭਏ, ਜਨ ਪਾਤ ਬਹੀਨ ਰਹੇ ਤਰ ਠਾਡੇ। ਮਾਨੋ ਫੱਗਣ ਦੀ ਹਵਾ ਦੇ ਚੱਲਣ ਨਾਲ ਪੱਤਰਾਂ ਤੋਂ ਵਾਂਝੇ ਬ੍ਰਿਛ ਖੜੋਤੇ ਹੋਣ। ਮੁੰਡ ਲਈ ਕਰਵਾਰ ਹਕਾਰ ਕੈ, ਕੇਹਰ ਕੇ ਅੰਗ ਅੰਗ ਪਰਹਾਰੇ। ਮੁੰਡ ਨਾਂ ਦੇ ਦੈਂਤ ਨੇ ਤਲਵਾਰ ਫੜ ਕੇ ਅਤੇ ਲਲਕਾਰਾ ਮਾਰ ਕੇ ਸ਼ੇਰ ਦੇ ਅੰਗ ਪ੍ਰਤੀ ਅੰਗ ਉੱਤੇ ਵਾਰ ਕੀਤਾ। ਫਿਰ ਦੇਈ ਤਨ ਦੌਰ ਕੇ ਗੌਰ ਕੋ ਘਾਇਲ ਕੈ, ਨਿਕਸੀ ਅੰਗ ਧਾਰੇ। ਫਿਰ ਭੱਜ ਕੇ ਦੁਰਗਾ ਗੌਰ ਦੇ ਸਰੀਰ ਵਿੱਚ ਤਲਵਾਰ ਮਾਰੀ, ਜਿਸ ਨਾਲ ਉਸ ਦੇ ਅੰਗ ਵਿੱਚੋਂ ਲਹੂ ਦੀ ਧਾਰ ਨਿਕਲੀ। ਸ਼ਰੌਣ ਭਰੀ ਥਹਿਰੈ ਕਰ ਦੈਤ ਕੇ, ਕੋ ਉਪਮਾ ਕਵ ਅਵਰ ਵਿਚਾਰੇ। ਲਹੂ ਨਾਲ ਲਿਬੜੀ ਤਲਵਾਰ ਦੈਂਤ ਦੇ ਹੱਥ ਵਿੱਚ ਥਰਥਰਾ ਰਹੀ ਸੀ। ਇਸ ਦੀ ਉਪਮਾ ਕੋਈ ਹੋਰ ਕਵੀ ਪਿਆ ਵਿਚਾਰੇ, ਪਰ ਸਾਨੂੰ ਤਾਂ ਇੰਜ ਲੱਗਦੀ ਹੈ। ਪਾਨ ਗੁਮਾਨ ਸੋ ਖਾਏ ਅਘਾਏ, ਮਨੋ ਜਮ ਆਪਣੀ ਜੀਭ ਨਿਹਾਰੇ। ਮਾਨੋ ਪੇਟ ਭਰਨ ਪਿੱਛੋਂ ਯਮਰਾਜ ਪਾਨ ਖਾ ਕੇ ਗੁਮਾਨ ਨਾਲ ਆਪਣੀ ਜੀਭ ਵੇਖ ਰਿਹਾ ਹੋਵੇ। ਘਾਉ ਕੈ ਦੈਤ ਚਲਿਓ ਜਬ ਹੀ ਤਬ, ਦੇਵੀ ਨਿਖੰਗ ਤੇ ਬਾਨ ਸੋ ਕਾਢੇ। ਜਦੋਂ ਦੈਤ ਦੇਵੀ ਨੂੰ ਜ਼ਖਮੀ ਕਰਕੇ ਵਾਪਸ ਚੱਲਿਆ, ਤਦੋਂ ਦੇਵੀ ਨੇ ਭੱਥੇ ਵਿੱਚੋਂ ਤੀਰ ਕੱਢ ਲਿਆ। ਕਾਨ ਪਰਮਾਨ ਲਉ ਖੈਚ ਕਮਾਨ, ਚਲਾਵਤ ਏਕ ਅਨੇਕ ਹੋਏ ਬਾਢੇ। ਕਮਾਨ ਨੂੰ ਕੰਨ ਤੱਕ ਖਿੱਚ ਕੇ ਇੱਕ ਤੀਰ ਚਲਾਇਆ, ਜੋ ਵੱਧ ਕੇ ਅਨੇਕ ਹੋ ਗਏ। ਮੁੰਡ ਲੈ ਢਾਲ ਦੇਈ ਮੁਖ ਓਟ, ਧਸੇ ਤਹਿ ਮੱਧ ਰਹੇ ਗੱਡ ਗਾਢੇ। ਮੁੰਡ ਦੈਤ ਨੇ ਢਾਲ ਲੈ ਕੇ ਮੂੰਹ ਨੂੰ ਓਟ ਦਿੱਤੀ, ਪਰ ਉਹ ਤੀਰ ਢਾਲ ਵਿੱਚ ਧਸ ਕੇ ਉੱਥੇ ਹੀ ਗੱਡ ਗਏ। ਮਾਨੋ ਕੁਰਮ ਪੀਠ ਪੈ ਨੀਠ, ਭਏ ਸਹਸ ਫਨ ਕੇ ਭੰਨ ਠਾਡੇ।
ਮਾਨੋ ਕੱਛੂ ਦੀ ਪਿੱਠ ਉੱਤੇ ਬੈਠੇ ਸ਼ੇਸ਼ਨਾਗ ਦੇ ਫਨ ਖੜੋਤੇ ਹੋਣ। ਸਿੰਘੈ ਪ੍ਰੇਰ ਕੈ ਆਗੈ ਭਈ, ਕਰ ਮੈਂ ਅਸ ਲੈ ਬਰ ਚੰਡ ਸੰਭਾਰਿਓ। ਸ਼ੇਰ ਨੂੰ ਪ੍ਰੇਰ ਕੇ ਚੰਡੀ ਆਪਣੇ ਹੱਥ ਵਿੱਚ ਮਜ਼ਬੂਤ ਬਰ ਤਲਵਾਰ ਸੂਤ ਕੇ ਅੱਗੇ ਹੋਈ। ਮਾਰ ਕੇ ਧੂਰ ਕੀਏ ਚਕਚੂਰ, ਗਿਰੇ ਅਰ ਪੂਰ ਮਹਾਰਨ ਪਾਰਿਓ। ਉਸਨੇ ਵੈਰੀਆਂ ਦੇ ਸਮੂਹ ਪੂਰ ਨੂੰ ਚਕਨਾਚੂਰ ਕਰਕੇ ਧੂੜ ਵਿੱਚ ਰੋਲ ਦਿੱਤਾ ਅਤੇ ਘਮਾਸਾਨ ਯੁੱਧ ਮਚਾਇਆ। ਫੇਰ ਕੇ ਘੇਰ ਲਿਓ ਰਣ ਮਾਹੇ, ਸੋ ਮੁੰਡ ਕੋ ਮੁੰਡ ਜੁਦਾ ਕਰ ਮਾਰਿਓ। ਫਿਰ ਘੁੰਮ ਕੇ ਮੁੰਡ ਦੈਤ ਨੂੰ ਰਣ ਭੂਮੀ ਵਿੱਚ ਘੇਰ ਲਿਆ ਅਤੇ ਉਸ ਦਾ ਸਿਰ ਧੜ ਨਾਲੋਂ ਵੱਖ ਕਰ ਦਿੱਤਾ। ਐਸੇ ਭਰਿਓ ਧਰ ਉੱਪਰ ਜਾਏ, ਜਿਉ ਬੇਲੈ ਤੇ ਕਦੂਆ ਕੱਟ ਡਾਰਿਓ। ਉਹ ਧਰਤੀ ਉੱਪਰ ਇੰਜ ਜਾ ਕੇ ਡਿੱਗਿਆ ਜਿਵੇਂ ਵੇਲ ਨਾਲੋਂ ਕੱਦੂ ਕੱਟ ਕੇ ਸੁੱਟਿਆ ਜਾਂਦਾ ਹੈ। ਸਿੰਘ ਚੜੀ ਮੁਖ ਸੰਖ ਬਜਾਵਤ, ਜਿਉ ਘਣ ਮੈਂ ਤੜਤਾ ਦੁੱਟ ਮੰਡੀ। ਸ਼ੇਰ ਉੱਤੇ ਸਵਾਰ ਅਤੇ ਮੂੰਹ ਨਾਲ ਸੰਖ ਵਜਾਂਦੀ ਹੋਈ ਦੇਵੀ ਇੰਜ ਲੱਗ ਰਹੀ ਸੀ ਜਿਵੇਂ ਬੱਦਲਾਂ ਵਿੱਚ ਬਿਜਲੀ ਦੀ ਚਮਕ ਫੱਬ ਰਹੀ ਹੈ। ਚੱਕਰ ਚਲਾਏ ਗਿਰਾਏ ਦਿਓ, ਅਰ ਭਾਜਤ ਦੈਤ ਵੱਡੇ ਬਰਬੰਡੀ। ਚੱਕਰ ਚਲਾ ਕੇ ਉਸਨੇ ਵੈਰੀ ਨੂੰ ਡਿਗਾ ਦਿੱਤਾ ਅਤੇ ਵੱਡੇ ਵੱਡੇ ਬਲਵਾਨ ਦੈਂਤ ਭੱਜ ਗਏ। ਭੂਤ ਪਿਸਾਚਨ ਮਾਸ ਆਹਾਰ ਕਰੈ, ਕਿਲਕਾਰ ਖਿਲਾਰ ਕੇ ਚੰਡੀ। ਭੂਤ ਅਤੇ ਪਿਸਾਚ ਮਾਸ ਖਾ ਰਹੇ ਸਨ ਅਤੇ ਸਿਰ ਦੇ ਵਾਲ ਖਿਲਾਰ ਕੇ ਕਿਲਕਾਰੀਆਂ ਮਾਰਦੇ ਸਨ। ਮੁੰਡ ਕੋ ਮੁੰਡ ਉਤਾਰ ਦਿਓ, ਅਬ ਚੰਡ ਕੋ ਹਾਥ ਲਗਾਵਤ ਚੰਡੀ। ਚੰਡੀ ਨੇ ਮੁੰਡ ਦੈਂਤ ਦਾ ਸਿਰ ਉਤਾਰ ਦਿੱਤਾ। ਹੁਣ ਚੰਡ ਦੈਂਤ ਨੂੰ ਹੱਥ ਲਾਉਂਦੀ ਹੈ, ਅਰਥਾਤ ਯੁੱਧ ਕਰਦੀ ਹੈ। ਮੁੰਡ ਮਹਾਰਣ ਮੱਧ ਹਣਿਓ, ਫਿਰ ਕੈ ਬਰ ਚੰਡ ਤਬੈ ਇਹ ਕੀਨੋ। ਮੁੰਡ ਨੂੰ ਰਣ ਵਿੱਚ ਮਾਰ ਕੇ ਪ੍ਰਚੰਡ ਚੰਡੀ ਨੇ ਤਦ ਇਹ ਕੀਤਾ। ਮਾਰ ਬਿਦਾਰ ਦੇਈ ਸਭ ਸੈਣ, ਸੋ ਚੰਡਿਕਾ ਚੰਡ ਸੋ ਆਹਵ ਕੀਨੋ। ਕਿ ਚੰਡ ਦੈਂਤ ਨਾਲ ਯੁੱਧ ਕਰਕੇ ਉਸ ਦੀ ਸਾਰੀ ਸੈਨਾ ਨੂੰ ਮਾਰ ਕੇ ਨਸ਼ਟ ਕਰ ਦਿੱਤਾ। ਲੈ ਬਰਛੀ ਕਰ ਮੈਂ ਅਰ ਕੋ, ਸਿਰ ਕੈ ਬਰ ਮਾਰ ਜੁਦਾ ਕਰ ਦੀਨੋ। ਹੱਥ ਵਿੱਚ ਬਰਛੀ ਲੈ ਕੇ ਵੈਰੀ ਦੇ ਸਿਰ ਵਿੱਚ ਜ਼ੋਰ ਨਾਲ ਮਾਰ ਕੇ ਉਸ ਨੂੰ ਧੜ ਨਾਲੋਂ ਵੱਖ ਕਰ ਦਿੱਤਾ।
ਲੈ ਕੇ ਮਹੇਸ਼ ਤ੍ਰਿਸ਼ੂਲ ਗਣੇਸ਼ ਕੋ ਰੁੰਡ ਕੀਓ ਜਨ ਮੁੰਡ ਬਿਹਾਨੋ। ਮਾਨੋ ਸ਼ਿਵ ਨੇ ਤ੍ਰਿਸ਼ੂਲ ਲੈ ਕੇ ਗਣੇਸ਼ ਦੇ ਧੜ ਨੂੰ ਸਿਰ ਤੋਂ ਬਿਨਾਂ ਕਰ ਦਿੱਤਾ ਹੋਵੇ। ਇਤ ਸ਼੍ਰੀ ਮਾਰਕੰਡੇ ਪੁਰਾਣੇ ਸ਼੍ਰੀ ਚੰਡੀ ਚਰਿੱਤਰ ਚੰਡ ਮੁੰਡ ਬੱਧੈ ਚਤੁਰਥ ਧਿਆਏ। ਇੱਥੇ ਬਚਿੱਤਰ ਨਾਟਕ ਦੇ ਸ਼੍ਰੀ ਚੰਡੀ ਚਰਿੱਤਰ ਪ੍ਰਸੰਗ ਦੇ ਚੰਡ ਮੁੰਡ ਬੱਧ ਨਾਂ ਦਾ ਚੌਥਾ ਅਧਿਆਇ ਸਮਾਪਤ ਹੋਇਆ। ਸਭ ਸੁਭ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।